ਕੀ ਕਰਨ ਡਈ ਸਮਰੀਤ?
ਆ ਗੇਮ ਖੇਡਣ ਡਈ।
ਉਹਦਾ ਤੂੰ ਨਾ ਫੋਨ ਦਾ ਖਹਿੜਾ ਨਾ ਛੱਡਿਆ ਕਰ। ਜਦੋਂ ਤੈਨੂੰ ਟਾਈਮ ਮਿਲਦਾ ਨਾ ਤੇ ਤੂੰ ਫੋਨ ਤੇ ਲੱਗ ਜਾਂਦੀ ਹੈ।
ਇਹ ਫਿਰ ਹੁਣ ਮੈਂ ਕੀ ਕਰਿਆ ਕਰਾਂ? ਹੁਣ ਤੇ ਛੁੱਟੀਆਂ ਵੀ ਆ ਮੈਨੂੰ।
ਛੁੱਟੀਆਂ ਕਿੱਥੇ ਅਜੇ? ਪੇਪਰ ਹੈਗਾ ਵਾ ਹੁਣ ਇੰਗਲਿਸ਼ ਦਾ।
ਉਹ ਤਾਂ 2 ਦਿਨਾਂ ਬਾਅਦ ਵਾ। ਹੁਣ ਤੇ 2 ਦਿਨ ਛੁੱਟੀਆਂ।
ਆ ਤੇ ਜੇ ਪੜ੍ਹ ਲੂੰਗੀ, ਅੱਜ ਪੜ੍ਹ ਲੂੰਗੀ ਤੇ ਸੌਖੀ ਨਾ ਰਹੂੰਗੀ ਬਾਅਦ ਚ।
ਨਹੀਂ, ਹੁਣ ਕੱਲ੍ਹ ਦੀ ਵੀ ਛੁੱਟੀ ਤੇ ਪਰਸੋਂ ਵੀ ਛੁੱਟੀ ਹੈ, ਮੈਂ ਨਹੀਂ ਹੁਣ ਕਰਨਾ। ਉਹਨਾਂ ਨੂੰ ਪਤਾ ਸਿਲੇਬਸ ਥੋੜਾ ਜ਼ਿਆਦਾ ਤੇ ਉਹਨਾਂ ਨੇ ਦੋ ਛੁੱਟੀਆਂ ਕਰਤੀਆਂ। ਮੈਂ ਨਹੀਂ ਹੁਣ ਪੜ੍ਹਨਾ ਅੱਜ, ਮੈਂ ਕੱਲ੍ਹ ਨੂੰ ਪੜ੍ਹੂੰਗੀ।
ਤੇ ਤੂੰ ਆਖਰੀ ਛੁੱਟੀ ਤੇ ਪੜ੍ਹਨਾ ਹੁੰਦਾ।
ਨਹੀਂ।
ਹਨਾ?
ਨਹੀਂ, ਕੱਲ੍ਹ ਨੂੰ।
ਤੇ ਟਿਊਸ਼ਨ ਤੇ ਚੱਲ ਜਾ ਫਿਰ।
ਹੋ ਜੇ ਅੱਜ ਫਿਰ ਘਰੇ ਨਹੀਂ ਪੜ੍ਹਨਾ, ਮੈਂ ਟਿਊਸ਼ਨ ਤੇ ਵੀ ਕਿੱਦਾਂ ਪੜ੍ਹੂੰ?
ਅੱਜ ਫੇਰ ਛੁੱਟੀ ਟਿਊਸ਼ਨ ਤੋਂ ਨਾ?
ਹਾਂ, ਕੱਲ੍ਹ ਵੀ ਚੱਲ ਜੂੰਗੀ ਟਿਊਸ਼ਨ ਤੇ, ਫਿਰ ਪਰਸੋਂ ਵੀ ਚੱਲ ਜੂੰਗੀ।
ਚੱਲ ਠੀਕ ਆ, ਤੇ ਚੱਲ ਮੈਨੂੰ ਦੱਸ ਪੇਪਰ ਕਿੱਦਾਂ ਦਾ ਹੋਇਆ ਤੇਰਾ?
ਬੜਾ ਵਧੀਆ।
ਹਾਂ।
ਜੇ ਤੁਸੀਂ ਨਹੀਂ ਨਾ ਕਰਾਉਂਦੇ ਸੈਕੰਡ ਚੈਪਟਰ ਡਿਵੀਜ਼ਨ ਵਾਲਾ, ਫਿਰ ਨਹੀਂ ਮੈਨੂੰ ਲੱਗਦਾ ਕਿ ਮੇਰੇ ਵਧੀਆ ਫੁੱਲ ਮਾਰਕਸ ਆਉਣੇ। ਹੁਣ ਮੈਨੂੰ ਲੱਗਦਾ ਮੇਰੇ ਫੁੱਲੀ ਮਾਰਕਸ ਆਉਣੇ ਆ। ਆਹ ਸਾਰੇ ਮੈਨੂੰ ਆਉਂਦੇ ਸੀਗੇ।
ਦਿਖਾ ਤਾਂ। ਸਾਰਾ ਹੁੰਦਾ ਸੀ ਪੇਪਰ?
ਹਾਂ, ਸਾਰਾ ਹੀ।
ਤੇ ਚੰਗਾ ਕੀਤਾ ਨਾ ਮੈਂ ਕੱਲ੍ਹ ਫਿਰ ਤੈਨੂੰ ਨਾਲ ਟਿਊਸ਼ਨ ਤੇ ਭੇਜਿਆ ਤੇ ਨਾਲੇ ਬਾਅਦ ਚ ਕਰਵਾਇਆ, ਆਪ ਵੀ ਕਰਵਾਇਆ ਡਿਵੀਜ਼ਨ ਵਾਲਾ। ਆਵੇ 20 ਮਾਰਕਸ ਆਇਆ ਈ ਪੂਰਾ।
ਹਾਂ, ਇਹ ਵਾਲਾ 20 ਮਾਰਕਸ ਆਇਆ ਸੀਗਾ।
ਤੇ 20 ਮਾਰਕਸ ਰਹਿ ਜਾਣੇ ਸੀ ਤੇਰੇ।
ਹਾਂ, ਫਿਰ ਉਹਦੇ ਵਿੱਚੋਂ 100 ਵਿੱਚੋਂ 80 ਕਿ 70 ਮਾਰਕਸ ਆਉਣੇ ਸੀਗੇ।
ਆਹੋ, ਦੂਜਿਆਂ ਚ ਵੀ ਤਾਂ ਗਲਤੀਆਂ ਕਰਨੀਆਂ ਸੀਗੀਆਂ।
ਪਰ ਆਹ ਤੇ ਮੈਂ ਸਾਰੇ ਹੀ ਕੀਤੇ ਆ।
ਸਾਰੇ ਕੀਤੇ?
10 ਮਾਰਕਸ ਆਊਗੇ ਇਹਦੇ ਵਿੱਚੋਂ ਵੀ, ਤੇ ਇਹ ਵੀ ਕੀਤੇ ਮੈਂ ਪੂਰੇ ਅਗੜਲੇ ਵੀ।
ਅੱਛਾ, ਤੇ ਹੁਣ ਗਲਤੀ ਦਾ ਅਹਿਸਾਸ ਹੋਇਆ ਨਾ? ਹੈਂ? ਤੇ ਹੁਣ ਫੇਰ ਤੂੰ ਗਲਤੀਆਂ ਕਰਨ ਡਈ, ਮੈਂ ਟਿਊਸ਼ਨ ਤੇ ਨਹੀਂ ਜਾਣਾ, ਮੈਂ ਇਦਾਂ ਨਹੀਂ ਕਰਨੀ, ਮੈਂ
ਉਹ ਤੇ ਕੱਲ੍ਹ ਨੂੰ ਪੜ੍ਹ ਲੂੰਗੀ ਨਾ, ਹੁਣ ਤੇ ਦੋ ਛੁੱਟੀਆਂ, ਕੱਲ੍ਹ ਵੀ ਤੇ ਪਰਸੋਂ ਵੀ, ਕੱਲ੍ਹ ਨੂੰ ਕਰ ਲੂੰ ਉਹ ਤੇ।
ਹੁਣ ਕੱਲ੍ਹ ਜਿਹੜਾ ਉਹ ਕਰ, ਮੇਰਾ ਕਹਿਣਾ ਮੰਨਣਾ ਈ।
ਠੀਕ ਆ।
ਠੀਕ ਹੈ? ਫਿਰ ਤੂੰ ਨਾ ਮੈਨੂੰ ਦਾਦੀ ਮੰਮਾ ਤੋਂ ਮੈਨੂੰ ਝਿੜਕਾਂ ਦਵਾ ਦਿੰਦੀ ਹੈ।
ਠੀਕ ਆ।
ਕੱਲ੍ਹ ਮੈਂ ਤੈਨੂੰ ਜ਼ਬਰਦਸਤੀ ਪੜ੍ਹਾਇਆ ਮਗਰੋਂ ਥਾਣੀ, ਹਨਾ? ਤੇ ਫਿਰ ਹਨੇਰਾ ਵੀ ਕਿੰਨਾ ਹੋ ਗਿਆ ਸੀ, ਨੀਂਦ ਆਉਣ ਡਈ ਸੀ।
ਬਸ ਨਾ।
ਤੇ ਫਿਰ ਮੈਂ ਤੇਰੇ ਭਲੇ ਵਾਸਤੇ ਕਿਹਾ ਸੀ ਨਾ। ਚੱਲ, ਸੁਣ ਲਾ ਪੇਪਰ ਤੇ ਤੂੰ।
ਨਹੀਂ।
ਹਾਂ।
ਹੁਣ ਮੈਂ ਥੱਕੀ ਹਾਂ, ਹੁਣ ਨਹੀਂ ਮੈਂ ਸੁਣਾਉਣਾ।
ਨਹੀਂ, ਇਹ ਥੋੜਾ ਜਿਹਾ ਸੁਣਾ ਮੈਨੂੰ।
ਕਿਹੜਾ?
ਮੈਂ ਵੇਖਾਂ ਤੇ ਸਹੀ ਕਿਹੜਾ ਕਿਹੜਾ ਆਉਂਦਾ ਤੇ ਤੈਨੂੰ ਕਿਹੜਾ ਨਹੀਂ ਆਇਆ।
ਸੁਣ ਲਓ, ਮੈਨੂੰ ਤਾਂ ਸਾਰੇ ਆਉਂਦੇ ਸੀ।
ਚੱਲ ਸੁਣਾ ਫਿਰ।
ਕਿਹੜਾ?
The result of division is called dash: product, remainder, quotient, none of these.
Quotient.
Which of the following number is value for 2354 when rounded off to the nearest 10?
ਕਿਹੜਾ?
ਕਿਹੜਾ ਹੋਣਾ ਚੋਂ?
ਆਹ ਵਾਲਾ।
ਸੀ ਵਾਲਾ?
ਹਾਂ, ਸੀ।
ਹਾਂ, ਠੀਕ ਆ। 0 divided by 4567 is equal to
0।
ਆਉਂਦਾ ਵਾ।
ਹੁਣ ਫੇਰ ਇਹਦੇ ਦੁਆਲੇ ਹੋਈ ਆ। ਕੱਲ ਵੀ ਤੂੰ ਜ਼ਬਰਦਸਤੀ ਉਹਨੂੰ ਖੜਿਆ ਵਿਚਾਰੀ ਨੂੰ। ਕਿਤੇ ਘੜੀ ਖੇਡ ਵੀ ਲੈਣ ਦਿਆ ਕਰ ਇਹਨੂੰ।
ਦੁਆਲੇ ਤੇ ਨਹੀਂ ਹੋਈ ਮੰਮੀ, ਮੈਂ ਤਾਂ ਉਹਦਾ ਪੇਪਰ ਆ ਜਿਹੜਾ ਕਰਕੇ ਆਈ, ਉਹੀ ਸੁਣਨ ਡਈ ਸੀ।
ਤੇ ਜਿਹੜਾ ਉਹ ਕਰ ਆਈ, ਉਹਦਾ ਕੀ ਸੁਣਨਾ ਵਾ?
ਮੈਂ ਕਿਹੜਾ ਸਾਰਾ ਹੀ ਸੁਣਿਆ ਵਾ। ਮੈਂ ਥੋੜਾ ਜਿਹਾ ਸੁਣਿਆ ਵਿੱਚੋਂ।
ਅੱਛਾ।
ਉਹ ਕਹਿੰਦੀ ਮੈਂ ਸਾਰਾ ਕਰਕੇ ਆਈ, ਮੈਂ ਕਿਹਾ ਚੱਲ ਵੇਖ ਲੈਨੀ ਆ ਵੀ ਭਲਾ ਕਿੰਨਾ ਕੁ ਆਉਂਦਾ ਇਹਨੂੰ।
ਮੈਡਮਾਂ ਨੇ ਕਰ ਹੀ ਸੁਣ ਹੀ ਲੈਣਾ ਇਹਦੇ ਕੋਲੋਂ।
ਨਹੀਂ, ਉਹ ਤੇ ਲਿਖ ਹੀ ਆਈ ਆ ਤੇ ਮੈਂ ਵੈਸੇ ਚੈੱਕ ਕਰਨ ਡਈ ਸੀ ਵੀ ਸਹੀ ਕਰਕੇ ਆਈ ਆ ਕਿ ਗਲਤ ਕਰਕੇ ਆਈ ਆ।
ਚੱਲ ਖੇਡ ਲੈਣ ਦੇ ਕੁੜੀ ਨੂੰ ਘੜੀ।
ਅੱਜ ਕਹਿੰਦੀ ਮੈਂ ਨਹੀਂ ਟਿਊਸ਼ਨ ਤੇ ਜਾਣਾ ਤੇ ਅੱਜ ਮੈਨੂੰ ਕਿਹਾ ਹੀ ਨਹੀਂ ਵੀ ਤੂੰ ਜਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵਿੱਚ ਦੋ ਛੁੱਟੀਆਂ ਹੈਗੀਆਂ ਵਾ। ਕੱਲ ਤੇ ਉਹਨੂੰ ਹੋਇਆ ਹੀ ਨਹੀਂ ਸੀ, ਅਗਲੇ ਦਿਨ ਪੇਪਰ ਸੀਗਾ, ਤਾਂ ਕਰਕੇ ਉਹਨੂੰ ਮੈਂ ਭੇਜਿਆ ਸੀਗਾ।
ਪੁੱਤ, ਬਹੁਤਾ ਆ ਨਾ ਵੇਖਿਆ ਕਰ। ਇਹਦੇ ਨਾਲ ਅੱਖਾਂ ਖਰਾਬ ਹੁੰਦੀਆਂ ਵਾ, ਪੜ੍ਹਾਈ ਤੂੰ ਕਰਨ ਡਈ ਆ।
ਇਹ ਤੇ ਮੈਂ ਹੁਣੇ ਫੜਿਆ ਹੈਗਾ।
ਫੜਿਆ ਤੇ ਹੈਗਾ ਪੁੱਤ, ਬਾਹਰ ਖੇਡ ਵਾਹਰੇ ਕਿਤੇ ਨਿਆਣਿਆਂ ਦੇ ਨਾਲ।
ਉਹ ਤੇ ਲੜ ਪੈਂਦੇ ਮੇਰੇ ਨਾਲ।
ਨਹੀਂ ਲੜਦੇ। ਬਾਹਰ ਖੇਡੀਦਾ ਹੁੰਦਾ, ਬਹੁਤਾ ਇਹ ਨਹੀਂ ਵੇਖੀਦਾ ਹੁੰਦਾ।
ਸਮਰੀਤ, ਆਖੇ ਲੱਗ ਜਾਈਦਾ ਹੁੰਦਾ ਵਾ। ਫੋਨ ਚੰਗਾ ਨਹੀਂ ਹੈਗਾ ਬਹੁਤਾ, ਅੱਖਾਂ ਖਰਾਬ ਹੁੰਦੀਆਂ ਨਾ।
ਚੱਲ ਉੱਠ, ਮੈਂ ਸੈਰ ਕਰਨ ਚੱਲੀ ਆ ਤੇ ਮੇਰੇ ਨਾਲ ਚੱਲ।
ਨਹੀਂ, ਮੈਂ ਨਹੀਂ ਉੱਥੇ ਜਾਣਾ।
ਅੱਗੇ ਤੇ ਮੇਰੇ ਨਾਲ ਜਾਂਦੀ ਹੁੰਦੀ, ਹੁਣ ਤੈਨੂੰ ਕੀ ਹੋ ਗਿਆ ਵਾ? ਪਤਾ ਨਹੀਂ ਕੀ ਤੇਰੇ ਸਿਰ ਵਿੱਚ ਇਹਨਾਂ ਨੇ ਧੂੜ ਦਿੱਤਾ ਵਾ ਵੀ ਦਾਦੀ ਅੰਮਾ ਦੇ ਨਾਲ ਹੁਣ ਜਾਣਾ ਹੀ ਨਹੀਂ ਕਿਤੇ। ਤੂੰ ਤੇ ਮੇਰੀ ਜਾਨ ਹੈਗੀ।
ਇਹਨਾਂ ਨੇ ਤੇ ਕੁੱਖ ਹੀ ਨਹੀਂ ਕਿਹਾ, ਮੇਰਾ ਤੇ ਉਦਾਂ ਨਹੀਂ ਜੀ ਕਰਨ ਡਿਆ। ਸਕੂਲੇ ਫਿਰ ਆਪਾਂ ਖੇਡੇ ਸੀ ਤੇ ਲੱਤਾਂ ਪੀੜ ਕਰਨ ਡਈਆਂ ਮੇਰੀਆਂ ਤਾਂ ਕਰਕੇ।
ਲੱਤਾਂ ਪੀੜ ਕਰਨੀਆਂ, ਚੱਲ ਉੱਥੇ ਤੱਕ ਚੱਲੀਏ, ਆ ਜਾ।
ਨਹੀਂ, ਮੈਂ ਨਹੀਂ ਜਾਣਾ।
ਜਾ ਸਮਰੀਤ, ਚੱਲ ਜਾ।
ਨਹੀਂ, ਮੇਰੀ ਲੱਤਾਂ ਪੀੜ ਹੋਣ ਡਈਆਂ ਅੱਜ।
ਨਹੀਂ, ਸੈਰ ਕਰਨੀ ਜ਼ਰੂਰੀ ਹੁੰਦੀ ਹੈ, ਜਾ ਚੱਲ ਜਾ ਦਾਦੀ ਮੰਮਾ।
ਪਰ ਮੇਰੀ ਲੱਤਾਂ ਪੀੜ ਹੋਈ ਜਾਂਦੀਆਂ ਵਾ।
ਚੱਲ ਨਹੀਂ ਜਾਣਾ ਤਾਂ ਨਾ ਜਾ। ਅੱਗੇ ਝੱਟ ਭੁੜਕਦੀ ਫਿਰਨਾ, ਚੱਲ ਚੱਲੀਏ ਦਾਦੀ ਅੰਮਾ, ਚੱਲ ਚੱਲੀਏ। ਹੁਣ ਮੈਂ ਜਦੋਂ ਆਨੀ ਉਦੋਂ ਹੀ ਨਹੀਂ ਕਿਤੇ ਮੇਰੇ ਕੁੜੀ ਆਖੇ ਲੱਗਦੀ। ਪਤਾ ਨਹੀਂ ਕੱਖ ਨਹੀਂ ਕੀ ਇਹਨਾਂ ਨੇ ਕਰ ਦਿੱਤਾ।
ਸਮਰੀਤ। ਤੂੰ ਚੱਲ ਜਾਂਦੀ ਤੇ ਚੰਗੀ ਨਹੀਂ ਸੀ?
ਹਾਂ ਮੰਮਾ, ਆਪਾਂ ਜੋ ਉੱਥੇ ਨਾ ਗਰਾਊਂਡ 'ਚ ਵੀ ਗਏ ਸੀ ਤੇ ਸਰ ਫ੍ਰੀ ਪੀਰੀਅਡ ਸੀ ਨਾ, ਤੇ ਉਹ ਫਿਰ ਸਾਨੂੰ ਸਰ ਗਰਾਊਂਡ 'ਚ ਲੈ ਗਏ ਤੇ ਮੇਰੀ ਲੱਤਾਂ ਪੀੜ ਹੋਣ ਡਈਆਂ, ਆਪਾਂ ਸਾਰਿਆਂ ਨੇ ਖੋ ਖੋ ਖੇਡੀ ਸੀਗੀ।
ਤੇ ਤੂੰ ਮੈਨੂੰ ਇਦਾਂ ਅੱਜ ਵੀ ਝਿੜਕਾਂ ਪਵਾਤੀਆਂ ਤੇ ਉਦਣ ਵੀ, ਕੱਲ ਵੀ ਤੂੰ ਝਿੜਕਾਂ ਪਵਾਤੀਆਂ, ਕੱਲ ਪੜ੍ਹਾਈ ਤੋਂ ਤੇ ਅੱਜ ਹੁਣ ਨਹੀਂ ਗਈ ਤੇ ਤਾਂ ਕਰਕੇ।
ਹੁਣ ਅੱਜ ਤੇ ਮੇਰਾ ਜੀ ਨਹੀਂ ਕਰਨ ਡਿਆ ਸੀ ਜਾਣ ਨੂੰ।
ਚੱਲ ਦਾਦੀ ਮੰਮਾ ਨੂੰ ਮਨਾ ਨਹੀਂ ਕਰੀਦਾ ਹੁੰਦਾ, ਠੀਕ ਆ? ਭਾਵੇਂ ਨਹੀਂ ਵੀ ਜੀ ਕਰੇ ਨਾ ਤੇ ਚੱਲ ਜਾਈਦਾ ਹੁੰਦਾ।
ਠੀਕ ਆ।
ਹਾਂ। ਜਾ ਚੱਲ ਜਾ ਹੁਣ।
ਦਾਦੀ ਅੰਮਾ ਨਾਲ ਮੈਂ ਜਾਣਾ, ਉਹਨਾਂ ਦੇ ਲਾਗੇ ਬਹਿਣ ਦੇ, ਫਿਰ ਗੱਲਾਂ ਅੱਧਾ ਘੰਟਾ ਉੱਥੇ ਹੀ ਲੱਗ ਜਾਣਾ। ਮੈਂ ਪਾਪਾ ਲਾਗੇ ਬਹਿੰਦੀ ਪਾਰਕ ਵਿੱਚ।
ਪਾਪਾ, ਤੁਸੀਂ ਇੱਥੇ ਬੈਠੇ ਆ?
ਹਾਂ, ਚੱਲ ਪਹਿਲਾਂ ਦੱਸ, ਤੇਰਾ ਪੇਪਰ ਕਿੱਦਾਂ ਦਾ ਹੋਇਆ?
ਬੜਾ ਵਧੀਆ ਹੋਇਆ ਮੇਰਾ ਪੇਪਰ।
ਚੱਲ ਵਧੀਆ ਫਿਰ।
ਜੇ ਮਾਮਾ ਮੈਨੂੰ ਉਹ ਨਹੀਂ ਨਾ ਕਰਾਉਂਦਾ ਡਿਵੀਜ਼ਨ ਵਾਲਾ ਚੈਪਟਰ 2, ਹਾਂ, ਫਿਰ ਨਹੀਂ ਮੇਰਾ ਵਧੀਆ ਹੋਣਾ।
ਚੱਲ ਵਧੀਆ ਹੋ ਗਿਆ ਨਾ?
ਹਾਂ।
ਚੱਲ ਏਦਾਂ ਮੰਮਾ ਦੇ ਆਖੇ ਲੱਗਿਆ ਕਰ, ਕੋਈ ਗੱਲ ਨਹੀਂ ਹੈ, ਪੜ੍ਹ ਲਿਆ ਕਰ।
ਠੀਕ ਆ।
ਠੀਕ ਆ।
ਪਾਪਾ ਵੇਖ ਲਓ, ਹੁਣ ਤੇ ਬਸ ਮੇਰੇ ਥੋੜੇ ਪੇਪਰ ਰਹਿ ਗਏ ਨਾ।
ਹਾਂ।
ਹਨਾ, ਫੇਰ ਮੈਨੂੰ ਨਾ ਛੁੱਟੀਆਂ ਵਿੱਚ ਘੁਮਾਉਣ ਲੈ ਕੇ ਜਾਣਾ।
ਹਾਂ, ਤੇਰੇ ਨਾਲ ਮੈਂ ਵਾਅਦਾ ਕੀਤਾ, ਪੇਪਰ ਤੋਂ ਬਾਅਦ ਤੈਨੂੰ ਚੰਡੀਗੜ੍ਹ ਖੜੂੰ।
ਹਾਂ, ਉੱਥੇ ਰੋਜ਼ ਗਾਰਡਨ ਵਿੱਚ।
ਰੋਜ਼ ਗਾਰਡਨ, ਸੁਖਨਾ ਝੀਲ।
ਹਾਂ।
ਸੱਤ ਬੀੜ।
ਹਾਂ, ਤੇ ਚਿੜੀਆ ਘਰ ਵੀ ਜਾਵਾਂਗੇ।
ਐਲਾਂਟੇ ਮਾਲ ਵੀ ਵਿਖਾ ਕੇ ਲਿਆਊਂ ਤੈਨੂੰ।
ਉਹ ਕੀ ਹੁੰਦਾ?
ਬੜਾ ਤਗੜਾ ਮਾਲ ਆ, ਜਿੱਥੇ ਅੰਬੈਸੀਆਂ ਅੰਬੂਸੀਆਂ ਨਹੀਂ ਹੈਗੀਆਂ ਸਾਰੀਆਂ, ਜਿੱਥੇ ਲੋਕੀ ਵੀਜ਼ਾ ਵੂਜ਼ਾ ਜਾਂਦੇ ਲੱਗਦੇ ਜਿੱਥੇ।
ਹਾਂ।
ਚੰਡੀਗੜ੍ਹ ਦਾ ਮਸ਼ਹੂਰ ਮਾਲ, ਤੈਨੂੰ ਉਹ ਵੀ ਵਿਖਾ ਕੇ ਲਿਆਊਂ ਮੈਂ।
ਅੱਛਾ।
ਆਹੋ।
ਸਮਰੀਤ।
ਹਾਂ।
ਗੋਲ ਗੱਪਿਆਂ ਵਾਲਾ ਭਾਈ ਆਇਆ ਈ ਓ। ਖਾਣੇ ਤੇ ਆਇਆ, ਛੇਤੀ ਆਇਆ।
ਤੂੰ ਨਾ ਕੋਈ ਚੱਜ ਦੀ ਗੱਲ ਦੱਸੀਂ। ਦੱਸ, ਹੈ ਨੀ ਕਿੱਦਾਂ ਕਾਹਲੀ ਪੈ ਗਈ ਤੁਹਾਨੂੰ। ਚੱਲ ਵੀ ਖਵਾਓ ਨਿਆਣਿਆਂ ਨੂੰ ਗੋਲ ਗੱਪੇ।
ਉਧਰ ਹੋਇਓ।
ਲੈ, ਮੈਂ ਨਹੀਂ ਖਾਣੇ।
ਨਹੀਂ ਖਾਣੇ।
ਵੇਖਾਂ ਕਿਸ ਤਰ੍ਹਾਂ ਖੇਹ ਫਸ ਖਾਣ ਡਏ ਆ।
ਮਾਤਾ, ਤੂੰ ਵੀ ਖਾ ਲਾ।
ਮੈਂ ਨਹੀਂ ਖਾਂਦੀ ਇਹੋ ਜਿਹੀਆਂ ਸੁਗਾਤਾਂ।
ਕਿਉਂ?
ਨਾ, ਮੈਨੂੰ ਨਹੀਂ ਚੰਗੇ ਲੱਗਦੇ। ਮੁੜ ਕੇ ਅੰਤਰੇ ਸਾੜ ਪੈਂਦਾ ਰਹਿੰਦਾ ਵਾ।
ਕਿੱਥੇ ਪੈਂਦਾ ਬੀਬੀ?
ਕਿੱਥੇ ਪੈਂਦਾ ਬੀਬੀ, ਤੁਹਾਨੂੰ ਪਤਾ ਨਹੀਂ ਨਾ ਹਜੇ, ਤੁਹਾਡੇ ਪਤਾ ਹਜੇ ਜਿਹੜੇ ਪਿੱਟੇ ਉਹ ਹੈਗੇ ਕਾਮਯਾਬ ਆ, ਬੀਬੀ ਦਾ ਨਹੀਂ ਹੈਗਾ।
ਚੱਲ ਖਾ ਲੈਣ ਦੇ ਨਿਆਣਿਆਂ ਨੂੰ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਹਾਂ।
ਮੁੜ ਕੇ ਫੇਰ ਰਾਤ ਨੂੰ ਆਖਣਗੇ ਸਾਨੂੰ ਉਹ ਹੁੰਦਾ ਤੇ ਆਹ ਹੁੰਦਾ। ਹੁਣ ਵੇ ਆਪ ਵੀ ਡਿਆ ਵਾ ਤੇ ਮੁੰਡੇ ਨਿਆਣਿਆਂ ਨੂੰ ਵੀ।
ਆਹੋ, ਨਿਆਣੇ ਖਾਣੇ ਤੇ ਮੈਂ ਵੀ ਖਾ ਲਏ ਨਾਲ।
ਖਾ ਲਏ ਇਹਨੇ ਨਾਲ।
ਮਾਤਾ, ਖਾ ਲਾ, ਬੜੇ ਸਵਾਦ ਈ ਓ।
ਸਵਾਦ ਵਾ?
ਆਹੋ, ਖਾ ਕੇ ਤੇ ਵੇਖ।
ਤੇ ਮੈਂ ਇਹ ਨਾ ਹੋਵੇ ਬਿਮਾਰ ਹੀ ਹੋ ਜਾ ਤੇ ਰਾਤ ਕੇ ਤੁਰੇ ਫਿਰੇ।
ਨਹੀਂ, ਕੋਈ ਗੱਲ ਨਹੀਂ, ਨਹੀਂ ਤੁਰੇ ਫਿਰ, ਖਾ ਤੂੰ ਖਾ ਲਾ। ਆਪਾਂ ਖਵਾ ਮਾਤਾ ਨੂੰ ਵੀ।
ਚੱਲ ਫਿਰ ਖਾ ਹੀ ਲੈਨੀ ਆ ਦੋ।
ਸਮਰੀਤ, ਦੋ ਖਾ ਕੇ ਤੇ ਆਪਣੀ ਮਾਂ ਨੂੰ ਪੁੱਛ ਲੈ, ਖਾਣੇ ਉਹਨੇ?
ਹਾਂ।
ਚੱਲ ਅੱਜ ਖਾ ਕੇ ਵੇਖ ਹੀ ਲੈਨੇ ਆ ਵੀ ਕਿੱਦਾਂ ਦੇ ਆ। ਅੱਛਾ ਆ ਵਾ।
ਆਹੋ। ਧਿਆਨ ਨਾਲ ਖਾਈਂ, ਮੂੰਹ 'ਚ ਨਾ ਫਸ ਜੇ।
ਮੈਂ ਤਾਂਹੀਓ ਤਾਂ ਖਾਂਦੀ ਨਹੀਂ ਗੀ, ਨਾ ਮੇਰੇ ਦੰਦ ਹੀ ਆ।
ਜਾ ਸਮਰੀਤ, ਆਪਣੀ ਮੰਮਾ ਨੂੰ ਪੁੱਛ ਆ ਚੰਗਾ ਇੱਕ ਨਾ, ਜਾ ਦੌੜ ਕੇ।
ਮੰਮਾ, ਆ ਜਾਓ, ਗੋਲ ਗੱਪੇ ਖਾ ਲਓ, ਗੋਲ ਗੱਪੇ ਵਾਲਾ ਭਾਈ ਆਇਆ ਬਾਹਰ।
ਭਾਈ ਆਇਆ ਵਾ?
ਹਾਂ।
ਤੁਸੀਂ ਖਾਂਦੇ ਹੋ?
ਹਾਂ, ਬੜੇ ਸਵਾਦ ਆ।
ਅੱਛਾ।
ਆ ਜਾਓ, ਖਾਈਏ।
ਤੂੰ ਵਿੱਚੇ ਛੱਡ ਕੇ ਆ ਗਈ?
ਹਾਂ, ਪਾਪਾ ਕਹਿੰਦੇ ਜਾ ਪੁੱਛ ਆ। ਫਿਰ ਮੈਂ ਆ ਗਈ ਭੱਜੀ ਭੱਜੀ।
ਨਹੀਂ, ਮੈਂ ਨਹੀਂ ਖਾਣੇ ਹੈਗੇ।
ਕਿਉਂ?
ਨਹੀਂ, ਮੈਂ ਘੱਟ ਹੀ ਖਾਂਦੀ ਹੁੰਦੀ।
ਉਹ ਤੇ ਸਵਾਦ ਹੀ ਇੰਨੇ ਹੁੰਦੇ ਆ।
ਤੈਨੂੰ ਸਵਾਦ ਲੱਗਦੇ ਆ ਨਾ, ਪਰ ਮੇਰਾ ਨਹੀਂ ਮਨ ਕਰਦਾ, ਮੈਂ ਨਹੀਂ ਖਾਂਦੀ।
ਅੱਛਾ।
ਹਾਂ।
ਫਿਰ
ਤੂੰ ਖਾ ਲਾ, ਠੀਕ ਹੈ?
ਪਾਪਾ।
ਹਾਂ।
ਮੰਮਾ ਕਹਿੰਦੇ ਮੈਂ ਨਹੀਂ ਖਾਣੇ।
ਚੱਲ ਨਹੀਂ ਖਾਣੇ, ਤੂੰ ਖਾ ਲੈ ਫਿਰ ਤੂੰ।
ਬੜੇ ਸਵਾਦ, ਉਹਨੂੰ ਆਖ ਖਾ ਲਾ, ਦਾਦੀ ਮੰਮਾ ਨੇ ਵੀ ਅੱਜ ਖਾਧੇ ਆ।
ਮੈਂ ਤੇ ਕਿਹਾ, ਪਰ ਉਹ ਕਹਿੰਦੇ ਨਹੀਂ ਖਾਣੇ ਮੈਂ।
ਚੱਲ ਕੋਈ ਗੱਲ ਨਹੀਂ।
ਮਰਜ਼ੀ ਉਹਦੀ।
ਹਾਂ।
ਨਹੀਂ ਖਾਂਦੀ ਤੇ।
ਚੱਲ ਬਸ ਕਰੋ ਹੁਣ।
ਅੰਕਲ ਕਾਂਜੀ ਬਾਈ।
ਥੋੜੇ ਵੀ ਖਾ ਲੈਣ ਦੋ।
ਖਾਏ ਗੋਲ ਗੱਪੇ?
ਆਹ, ਖਾਏ ਗੋਲ ਗੱਪੇ। ਜੀਵਨ ਨੇ ਆ ਕੇ ਦੱਸ ਦੇਣਾ, ਗੋਲ ਗੱਪੇ ਵਾਲਾ ਭਾਈ ਆ ਗਿਆ, ਇਹ ਤੇ ਲਾਲਾਂ ਵਗ ਗਈਆਂ ਇਹਦੀਆਂ ਗੋਲ ਗੱਪੇ ਵਾਲਾ ਵੇਖ ਕੇ।
ਮੈਨੂੰ ਤਾਂ ਪਸੰਦ ਹੀ ਬੜੇ ਆ ਗੋਲ ਗੱਪੇ।
ਆਹੋ।
ਕਿੰਨੇ ਕੁ ਖਾਧੇ?
ਪਤਾ ਨਹੀਂ, ਚੇਤਾ ਨਹੀਂ।
60 ਰੁਪਈਆਂ ਦੇ।
ਇੰਨੇ ਖਾ ਗਈ ਆ?
ਤੁਸੀਂ ਵੀ ਤਾਂ ਖਾਧੇ ਆ ਵਿੱਚ।
ਆਹ, ਨਹੀਂ, ਅਸੀਂ ਖਾਧੇ ਆ, ਦਾਦੀ ਅੰਮਾ ਨੇ ਵੀ ਇਹਦੀ ਨੇ ਖਾਧੇ ਆ।
ਅੱਛਾ।
ਉਹਨੂੰ ਵੀ ਡਾਹ ਲਿਆ ਖਾਣ ਸੀ ਕਿ ਬਦੋ ਬਦੀ।
ਅੱਛਾ।
ਫਿਰ ਤੁਸੀਂ ਤੇ ਆਏ ਨਹੀਂ।
ਤੇ ਤੂੰ ਵੀ ਖਾ ਲੈਣੇ ਸੀ।
ਨਹੀਂ, ਮੇਰਾ ਨਹੀਂ ਦਿਲ ਕਰਦਾ, ਮੈਂ ਘੱਟ ਹੀ ਖਾਂਦੀ ਹੁੰਦੀ।
ਅੱਛਾ।
ਇਹਨੂੰ ਜ਼ਿਆਦਾ ਪਸੰਦ ਆ।
ਪਰ ਕਾਹਤੋਂ, ਏਡੇ ਸਵਾਦ ਤੇ ਹੁੰਦੇ ਆ, ਕਈ ਮਿਰਚ ਵਾਲੇ ਵੀ ਖਾ ਲਈਦੇ, ਮਿੱਠੇ ਵੀ ਖਾ ਲਈਦੇ ਆ।
ਉਹ ਹਰ ਇੱਕ ਦੀ ਆਪਣੀ ਆਪਣੀ ਪਸੰਦ ਹੁੰਦੀ ਆ ਨਾ।
ਤੇ ਹੋਰ ਡਈ ਕਹਿਣ।
ਹਾਂ, ਕੀ ਕਹਿੰਦੀ?
ਕਹਿੰਦੀ ਪੇਪਰਾਂ ਤੋਂ ਬਾਅਦ ਮੈਨੂੰ ਘੁਮਾਉਣ ਖੜਨਾ, ਖੜੋ ਚੰਡੀਗੜ੍ਹ। ਮੈਂ ਕਿਹਾ ਚੱਲ ਲੈ ਜਾਵਾਂਗੇ ਇਹਨੂੰ।
ਪਹਿਲਾਂ ਪੇਪਰ ਤਾਂ ਦੇ ਲੈ, ਪੜ੍ਹਨ ਨੂੰ ਇਹਦਾ ਜੀ ਨਹੀਂ ਕਰਦਾ।
ਉਹ ਥੋੜੇ ਰਹਿ ਗਏ ਆ।
ਥੋੜੇ ਤੇ ਰਹਿ ਗਏ, ਪਰ ਪੜ੍ਹ ਕੇ ਦੇਣੇ ਪੈਣੇ ਆ।
ਆਹ, ਘੁਮਾ ਲਿਆਵਾਂਗੇ ਇਹਨੂੰ।
ਘੁੰਮਣ ਨੂੰ ਬੜੀ ਤੇਜ਼ ਆ।
ਆਹ।
ਘੁੰਮਣ ਨੂੰ, ਖਾਣ ਪੀਣ ਨੂੰ ਮੈਂ ਬੜੀ ਤੇਜ਼ ਵਾਂ।
ਆਹੋ, ਤੇ ਪੜ੍ਹਨ ਨੂੰ ਨਹੀਂ ਹੈਗੀ।
ਹੈਗੀ ਆ।
ਕੱਲ੍ਹ ਕਿੱਦਾਂ ਮੈਂ ਜ਼ਬਰਦਸਤੀ ਪੜ੍ਹਾਇਆ ਤੈਨੂੰ?
ਕੱਲ੍ਹ ਤੇ ਮੇਰਾ ਮਨ ਨਹੀਂ ਕਰਨ ਡਿਆ ਸੀਗਾ।
ਚੱਲ ਕੋਈ ਗੱਲ ਨਹੀਂ, ਪੜ੍ਹ ਤੇ ਲਿਆ ਨਾ। ਪੇਪਰ ਕਿੱਦਾਂ ਦਾ ਹੋਇਆ? ਠੀਕ ਹੋਇਆ ਨਾ?
ਹਾਂ, ਵਧੀਆ ਹੋ ਗਿਆ ਪੇਪਰ ਤੇ, ਵਧੀਆ ਕਰ ਆਈ ਆ, ਪਰ ਜੇ ਨਾ ਪੜ੍ਹਦੀ ਨਾ ਫੇਰ ਨਹੀਂ ਹੋਣਾ। 20 ਮਾਰਕਸ ਆਇਆ ਸੀ ਡਿਵੀਜ਼ਨ ਵਾਲਾ ਚੈਪਟਰ, ਜਿਹੜਾ ਕਹਿੰਦੀ ਸੀ ਮੈਂ ਨਹੀਂ ਕਰਨਾ।
ਚੱਲ ਕੋਈ ਗੱਲ ਨਹੀਂ, ਏਦਾਂ ਹੀ।
ਉਹ ਦਾਦੀ ਮੰਮਾ ਦੀ ਸਿਫਾਰਿਸ਼ ਵੀ ਪਵਾ ਲੈਂਦੀ ਨਾਲ ਹੀ ਫਿਰ। ਮੈਨੂੰ
ਚੱਲ ਦਾਦੀ ਮਾਤਾ ਉਹਦਾ ਨਾ ਗੁੱਸਾ ਕਰਿਆ ਕਰ, ਬਜ਼ੁਰਗ ਏਦਾਂ ਦੇ ਹੁੰਦੇ ਆ।
ਨਹੀਂ, ਗੁੱਸਾ ਤਾਂ ਚਲੋ ਕੀ ਕਰਨਾ ਵਾ, ਪਰ ਇਹ ਨਹੀਂ ਨਾ ਹਟਦੀ ਝਿੜਕਾਂ ਪਾਉਣੋਂ।
ਉਹਨੂੰ ਹੁੰਦਾ ਨਾ ਨਿਆਣਾ ਖੇਡਦਾ ਚੰਗਾ ਲੱਗਦਾ, ਬਜ਼ੁਰਗਾਂ ਵੀ ਪੇਪਰਾਂ ਦਾ ਦਿਲ ਕਰਦਾ ਫਾਹੀ ਲਾਇਆ ਘਰੇ ਇਹਨੂੰ, ਇਹ ਨਹੀਂ ਪਤਾ ਵੀ ਨਿਆਣਾ ਪੜ੍ਹਨ ਡਿਆ।
ਫਿਰ ਮੈਨੂੰ ਲੈ ਕੇ ਜਾਣਾ ਈ? ਨਹੀਂ, ਮੈਨੂੰ ਘਰ ਛੱਡ ਜੀਂ।
ਕਿਉਂ?
ਹੋਰ, ਮੈਨੂੰ ਘਰ ਛੱਡ ਜੀਂ।
ਕਾਹਤੋਂ?
ਹਾਂ, ਦੋ ਤੁਸੀਂ ਚੱਲ ਜਾਓ।
ਨਹੀਂ ਨਹੀਂ, ਸਾਰੇ ਜਣੇ ਇਕੱਠੇ ਜਾਵਾਂਗੇ।
ਨਹੀਂ।
ਲੈ ਕੇ ਜਾਣਾ ਵਾ?
ਹਾਂ।
ਚਲੋ ਕਰ ਲਓ ਰੋਟੀ।
ਚੱਲ ਠੀਕ ਆ ਫਿਰ।
ਮੈਂ ਵੀ ਵੇਖ ਆਵਾਂ ਬਾਹਰ। ਹੁਣ ਖੇਡਣਾ ਵਾ ਕਿ ਪੜ੍ਹਨਾ ਤੂੰ?
ਨਹੀਂ ਖੇਡਣਾ।
ਨਹੀਂ, ਅੱਜ ਨਹੀਂ ਕਹਿੰਦੀ ਪੜ੍ਹਨਾ, ਦੋ ਛੁੱਟੀਆਂ।
ਚੱਲ ਠੀਕ ਆ। ਚੱਲ ਜੀਵਨ ਆਇਆ ਘਰ, ਫਿਰ ਜੀਵਨ ਨਾਲ ਖੇਡ ਲੈ ਤੂੰ। ਹੈਂ, ਚੱਲ ਜਾ। ਚੱਲ ਏਦਾਂ ਵਾ ਵੀ ਤੁਸੀਂ ਬਣਾ ਲਾ ਰੋਟੀ ਪਾਣੀ ਤੇ ਮੇਰੀ ਨਾ ਪਕਾਈਂ, ਮੈਂ ਜਾਣਾ ਪਾਰਟੀ ਤੇ ਇੱਕ।
ਪਾਰਟੀ ਤੇ ਕਿੱਥੇ ਜਾਣਾ?
ਉਹ ਮੁੰਡਾ ਮੇਰਾ ਫਰੈਂਡ ਵਾ, ਉਹਦੇ ਬੇਟੇ ਦਾ ਜਨਮ ਦਿਨ ਵਾ ਅੱਜ, ਉਹਨਾਂ ਰੱਖਿਆ ਘਰੇ ਪ੍ਰੋਗਰਾਮ।
ਤੇ ਜਲਦੀ ਆਣਾ ਆ ਜਾਊਗਾ।
ਵੇਖੋ, ਜਦੋਂ ਨਿਬੜਿਆ ਪ੍ਰੋਗਰਾਮ ਉਦੋਂ ਹੀ ਆਉਣਾ।
ਆ ਤਾਂ ਫਿਰ ਸਮਰੀਤ ਉਡੀਕਦੀ ਰਹਿੰਦੀ ਆ।
ਚੱਲ ਜੇ ਲੇਟ ਹੋ ਤੇ ਸਵਾ ਲਈਂ ਇਹਨੂੰ ਨਾਲ, ਇਹਨੇ ਸੌਂ ਹੀ ਜਾਣਾ ਵਾ।
ਨਹੀਂ, ਸੌਂ ਤੇ ਉਹਨੇ ਜਾਣਾ ਵਾ, ਪਰ ਕਿੰਨਾ ਚਿਰ ਵੇਟ ਫਿਰ ਕਰਦੀ ਰਹਿੰਦੀ ਵੀ ਪਾਪਾ ਨਹੀਂ ਆਏ, ਪਾਪਾ ਨਹੀਂ ਆਏ। ਟਾਈਮ ਨਾਲ ਆ ਜਿਓ ਫਿਰ।
ਚੱਲ ਕੋਸ਼ਿਸ਼ ਕਰੂੰਗਾ ਟਾਈਮ ਨਾਲ ਆਉਣ ਦੀ। ਉਹਨਾਂ ਪ੍ਰੋਗਰਾਮ ਵੀ ਸ਼ਾਮਾਂ ਦਾ ਰੱਖਿਆ ਵਾ ਤੇ ਘਰੇ ਪ੍ਰੋਗਰਾਮ ਆ ਉਹਨਾਂ ਦੇ।
ਅੱਛਾ।
ਆਹੋ, ਪੱਗ ਪੁੱਗ ਬੰਨ੍ਹਣੀ ਐ, ਮੈਂ ਹੁਣ ਬੰਨ੍ਹ ਕੇ ਤੇ ਜਾਂਦਾ।
ਆਹੋ, ਚਲੋ ਕੋਸ਼ਿਸ਼ ਕਰ ਲਿਓ ਫਿਰ।
ਆਹ।